ਇਕ ਮਹਾਰਾਜ ਕੀ ਜੈ ਜੈ ਭੀਮ ਜੈ ਭਾਰਤ ਸਰੀਰ ਜੈ ਭੀਮ ਜੈ ਭਾਰਤ ਜੈ ਵਾਲਮੀਕੀ ਹਰ ਹਰ ਵਾਲਮੀਕੀ ਅੱਜ ਜੋ ਸਮੂਹ ਵਾਲਮੀਕਨ ਸਮਾਜ ਵੱਲੋਂ ਪਿਛਲੇ ਦਿਨੀ ਪ੍ਰੈਸ ਕਾਨਫਰੰਸ ਕਰਕੇ ਇੱਕ ਫੈਸਲਾ ਲਿਆ ਗਿਆ ਸੀ ਜੋ ਮਹੀਨੇ ਦੋ ਮਹੀਨੇ ਤੋਂ ਪਿਛੇ ਭਗਵਾਨ ਵਾਲਮੀਕੀ ਆਸ਼ਰਮ ਹਰਿਆਣਾ ਰੋਡ ਦੇ ਵਿੱਚ ਜੋ ਮਸਲਾ ਕਾਫੀ ਗੰਭੀਰ ਚੱਲ ਰਿਹਾ ਸੀ ਉਸ ਸਬੰਧ ਦੇ ਵਿੱਚ ਪਿਛਲੇ ਦਿਨੀ ਪ੍ਰੈਸ ਕਾਨਫਰੰਸ ਕੀਤੀ ਗਈ ਸੀ ਔਰ 6 ਤਰੀਕ ਸ਼ਹਿਰ ਬੰਦ ਦੀ ਕੋਲ ਦਾ ਜਿਹੜਾ ਸੱਦਾ ਦਿੱਤਾ ਗਿਆ ਸੀ ਅੱਜ तकरीबन 4-5 ਘੰਟੇ ਹੋਣ ਦੇ ਬਾਵਜੂਦ 4-5 ਘੰਟਿਆਂ ਤੋਂ ਜ਼ਿਲ੍ਹਾ ਪ੍ਰਸ਼ਾਸਨ ਦੇ ਨਾਲ ਸਾਡੀ ਜਿਹੜੀ ਬੈਠਕ ਚੱਲ ਰਹੀ ਸੀ ਉਸ ਦੇ ਵਿੱਚ ਜਿਹੜਾ 6 ਤਰੀਕ ਬੰਦ ਦੀ ਕੋਲ ਦਾ ਸੱਦਾ ਦਿੱਤਾ ਗਿਆ ਸੀ ਉਸ ਦੇ ਸਬੰਧ ਵਿੱਚ ਅੱਜ ਪ੍ਰਸ਼ਾਸਨ ਵੱਲੋਂ ਸਾਨੂੰ ਜਿਹੜਾ ਸ਼ੁਵਾਸਨ ਦਿੱਤਾ ਗਿਆ ਵਾ ਕਿ ਜਲਦ ਤੋਂ ਜਲਦ ਜਿਹੜੀ ਦੋਸ਼ੀਆਂ ਦੇ ਕਾਰਵਾਈ ਕੀਤੀ ਜਾਊਗੀ ਔਰ ਜੋ ਭਗਵਾਨ ਵਾਲਮੀਕੀ ਆਸ਼ਰਮ ਜੋ ਹਰਿਆਣਾ ਰੋਡ ਤੇ ਸਥਾਪਿਤ ਵੀਤਾ ਉਹਦੀ ਸੁੰਦਰਤਾ ਨੂੰ ਉਹਦੀ ਜਿਹੜੀ ਚਾਰਦੀਵਾਰੀ ਔਰ ਜਿੰਨਾ ਵੀ ਜ਼ਮੀਨੀ ਵਿਵਾਦ ਨੂੰ ਖਤਮ ਕਰਕੇ ਜਲਦ ਤੋਂ ਜਲਦ ਜਿਹੜਾ ਸਮਾਜ ਨੂੰ ਜਿਹੜਾ ਇੱਕ ਬਹੁਤ ਵੱਡਾ ਜ਼िला ਪ੍ਰਸ਼ਾਸਨ ਵੱਲੋਂ ਸਰਕਾਰ ਰਾਹੀਂ ਜਿਹੜਾ ਇੱਕ ਬਹੁਤ ਵੱਡਾ ਜਿਹੜਾ ਤੋਹਫ਼ਾ ਜਿਹੜਾ ਇੱਕ ਜਲਦੀ ਤਿਆਰ ਕਰਕੇ ਦਿੱਤਾ ਜਾਵੇਗਾ ਔਰ ਸਾਡੀ ਸ਼ਹਿਰ ਵਾਸੀਆਂ ਨੂੰ ਵਪਾਰੀਆਂ ਨੂੰ ਬੇਨਤੀ ਆ ਵੀ ਜੋ ਕੱਲ ਦੀ ਕੋਲ ਦਾ ਸੱਦਾ ਸੀਗਾ ਕੱਲ ਸਵੇਰ 11 ਵਜੇ ਸਾਡੀ ਇੱਕ ਫੇਰ ਬੈਠਕ ਜਿਹੜੀ ਆ ਹੋਣ ਜਾ ਰਹੀ ਆ ਅਗਰ 11 ਵਜੇ ਤੱਕ ਉਸ ਫੈਸਲੇ ਤੇ ਡਿਸੀਜਨ ਕਲੀਅਰ ਹੋ ਜਾਂਦਾ ਸਾ ਠੀਕਾ ਨਹੀਂ ਤਾਂ ਉਸ ਤੋਂ ਬਾਅਦ ਜਿਹੜਾ ਅਗਲਾ ਕਦਮ ਆ ਉਹ ਫੇ ਚੱਕਿਆ ਜਾਵੇਗਾ ਔਰ ਮੇਰੀ ਸ਼ਹਿਰ ਵਾਸੀਆਂ ਨੂੰ ਦੁਕਾਨਦਾਰ ਭਰਾਵਾਂ ਨੂੰ ਅਪੀਲ ਆ ਵੀ ਜਿੱਦਾਂ ਤੁਸੀਂ ਹਰ ਵਾਰ ਸੇ ਜੋ ਕਰਦੇ ਆ ਇਸ ਵਾਰ ਵੀ ਤੁਹਾਡਾ ਜਿਹੜਾ ਹੰਗਾਰਾ ਸਾਨੂੰ ਬਹੁਤ ਵਧੀਆ ਮਿਲਿਆ ਔਰ ਗਾਹ ਵੀ ਮਿਲੇਗਾ ਔਰ ਮੈਂ ਦਿਲ ਦੀਆਂ ਗਹਿਰਾਈਆਂੋਂ ਤੁਹਾਡਾ ਧੰਨਵਾਦ ਕਰਦਾ ਜੈ ਭੀਮ ਜੈ ਭਾਰਤ ਜਿਹੜਾ 11 ਵਜੇ ਤੋਂ ਬਾਅਦ ਤੁਸੀਂ ਕਹਿ ਰਹੇ ਬੰਦਾਰਨ ਨੂੰ ਅਗਲੇ ਦਿਨ ਦੱਸਿਆ ਜਾਏਗਾ ਬੰਦ ਦੀ ਕੋਲ ਬਿਲਕੁਲ ਬਿਲਕੁਲ ਜੋ ਵੀ ਫੈਸਲਾ ਨਹੀਂ ਨਹੀਂ ਜੋ ਵੀ ਫੈਸਲਾ 11 ਵੇ ਮੀਟਿੰਗ ਤੇ ਜੋ ਸਾਡੇ ਏਡੀਸੀ ਸਾਹਿਬ ਐਸਪੀਡੀ ਸਾਹਿਬ ਔਰ ਡੀਐਸਪੀ ਸਾਹਿਬ ਸੋਸ਼ਲ ਜਿੰਨੀ ਜਿੰਨੀ ਵੀ ਜ਼ਿਲ੍ਹਾ ਪ੍ਰਸ਼ਾਸਨ ਬੋੜੀ ਆ ਅੱਜ ਇੱਥੇ ਹਾਜ਼ਰ ਆ ਉਹਨਾਂ ਵੱਲੋਂ ਜੋਸ਼ਵਾਸਨ ਸਵੇਰੇ 11 ਵਜੇ ਤੋਂ ਬਾਅਦ ਦਿੱਤਾ ਜਾਵੇਗਾ ਅਗਲਾ ਕਦਮ ਉਸ ਹਾਲਾਤ ਚ ਜਾਵੇ ਲੋਕਾਂ ਨੂੰ ਬਿਲਕੁਲ ਅਸੀਂ ਸਾਡੇ ਭਰਾ ਵਾ ਸਾਡਾ ਸ਼ਹਿਰ ਆ ਸਾਡੇ ਲੋਕ ਆ ਅਸੀਂ ਰੋਜ਼ ਉਹਨਾਂ ਨਾਲ ਵਿਚਰਨਾ ਕੋਈ ਸਾਡੀ ਉਹਨਾਂ ਨਾਲ ਜਾਤੀ ਲੜਾਈ ਨਹੀਂ ਆ ਇੱਕ ਸਮਾਜ ਦੀ ਜਿਹੜੀ ਸੀਗੀ ਇਹ ਮੁੱਦਾ ਸੀਗਾ ਉਹਦੇ ਮਸਲੇ 'ਚ ਅਸੀਂ ਜਿਹੜੀ ਸਾਡੀ ਮੰਗ ਸੀ ਜਿਹੜੀ ਪ੍ਰਸ਼ਾਸਨ ਕਾਫੀ ਢੇਰ ਤੋਂ ਇਲੈਕਸ਼ਨਾਂ ਕਰਕੇ ਥੋੜਾ ਬਿਜ਼ੀ ਹੋਣ ਕਰਕੇ ਸਾਡੀ ਸੁਣਵਾਈ ਨਹੀਂ ਹੋ ਰਹੀ ਸੀ ਇਸ ਕਰਕੇ ਜਿਹੜੀ ਸ਼ੇਰੀ ਬਾਂਦੇ ਦੀ ਕੋਲ ਦਿੱਤੀ ਗਈ ਸੀ ਇਸ ਕਰਕੇ ਸਵੇਰੇ ਫੇਰ ਜਿਹੜੀ ਮੀਟਿੰਗ ਕਰਕੇ ਉਹਦਾ ਫੈਸਲਾ ਜਿਹੜਾ 11 ਵਜੇ ਤੋਂ ਬਾਅਦ ਲਿਤਾ ਗਿਆ ਜੀ ਜੀ ਬਿਲਕੁਲ ਬਿਲਕੁਲ ਮੈਂ ਤੇ ਐਸਪੀ ਜੀ ਸਾਹਿਬ ਸਰਵਜੀਤ ਭਾਈਆ ਤੇ ਡੀਐਸਪੀ ਸਾਹਿਬ ਅਮਰਨਾਥ ਜੀ ਤੇ ਐਸਐਚਓ ਸਾਹਿਬ ਅਸੀਂ ਸਾਰਿਆਂ ਵੱਲੋਂ ਅੱਜ ਜੋ ਪ੍ਰਸ਼ਾਸਨਿਕ ਅਧਿਕਾਰੀਆਂ ਵੱਲੋਂ ਵਾਰਮਿਕ ਸਮਾਜ ਦੇ ਜਿਹੜੇ ਮੈਂਬਰ ਨੇ ਉਹਨਾਂ ਦੇ ਨਾਲ ਅੱਜ ਮੁਲਾਕਾਤ ਕੀਤੀ ਗਈ ਤੇ ਅੱਜ ਬਹੁਤ ਵਧੀਆ ਸੁਖਾਲੇ ਮਾਹੌਲ ਦੇ ਵਿੱਚ ਸਾਡੀ ਇਹ ਮੁਲਾਕਾਤ ਹੋਈ ਹੈ ਅਸੀਂ ਵੀ ਕਾਉਂਟਕ ਤੇ ਕਾਊਂਟਿੰਗ ਕਰਕੇ ਇਲੈਕਸ਼ਨਾਂ ਦੇ ਵਿੱਚ ਮਹਿਸੂਸ ਸੀ ਤੇ ਅੱਜ ਕਾਫੀ ਲੰਬੀ ਸਾਡੀ ਗੱਲਬਾਤ ਹੋਈ ਹੈ ਐਂਡ ਇਹਦੇ ਵਿੱਚ ਜੋ ਇਹਨਾਂ ਵੱਲੋਂ ਜੋ ਮਸਲਾ ਉਜਾਗਰ ਕੀਤਾ ਗਿਆ ਸੋ ਉਹਦੇ ਬਾਬਤ ਬੇਨਤੀ ਕੀਤੀ ਗਈ ਕਿ ਤੁਸੀਂ ਸਾਨੂੰ ਇੱਕ ਨਿਯਕਤੀ ਜਿਹੜਾ ਹੈ ਮੰਗ ਪੱਤਰ ਸਮੇਤ ਜੋ ਵੀ ਤੁਹਾਡੇ ਕੋਲ ਦਸਤਾਵੇਜ਼ ਨੇ ਉਹ ਤੁਸੀਂ ਸਾਨੂੰ ਪ੍ਰਦਾਨ ਕਰੋ ਐਂਡ ਉਹਦੇ ਤੇ ਨਿਯਮ ਅਨੁਸਾਰ ਜਲਦੀ ਤੋਂ ਜਲਦੀ ਡੇ ਟੂ ਡੇ ਬੇਸਿਸ ਤੇ ਅਸੀਂ ਇੱਕ ਬੜੀ ਪਾਰਦਰਸ਼ੀ ਜਿਹੜੀ ਹੈ ਪ੍ਰਕਾਸ਼ ਕਰਕੇ ਜੋ ਵੀ ਇਸੇ ਲੁਣੀਂਦੀ ਕਾਰਵਾਈ ਕਰਨ ਵਾਲੀ ਹੋਏਗੀ ਜ਼ਰੂਰ ਕਰਾਂਗੇ ਤੇ ਇਹਦੇ ਸਬੰਧੀ ਵਿੱਚ ਹੀ ਬਹੁਤ ਵਧੀਆ ਸਾਡੀ ਮੀਟਿੰਗ ਜਿਹੜੀ ਆ ਮੁਕੰਮਲ ਹੋਈ ਹੈ ਤੇ ਅੱਜ ਮੇਰੇ ਤੋਂ ਪਹਿਲਾਂ ਜਿਹੜੇ ਸਮਾਜ ਦੇ ਜਿਹੜੇ ਸਪੀਕਰ ਨੇ ਉਹਨਾਂ ਵੱਲੋਂ ਆਪਣੇ ਨੂੰ ਦੱਸਿਆ ਗਿਆ ਕਿ ਕੱਲ ਦੇ ਬਾਰੇ ਕੱਲ ਸਵੇਰ 11 ਵਜੇ ਵਾਲਮੀਕੀ ਸਟਾਪ ਜਿਹੜਾ ਹੈ ਜੋ ਕਿ ਹਰਿਆਣਾ ਰੂਟ ਤੇ ਹੈ ਸ਼ਹਿਰ ਦੇ ਵਿੱਚ ਸਬਜੀ ਮੰਡੀ ਤੇ ਉੱਥੇ ਜਿਹੜਾ ਹੈ ਇਹਨਾਂ ਦਾ ਇਕੱਠ ਹੋਏਗਾ ਦੇ ਅਕੋਰਡਿੰਗਲੀ ਮੈਂ ਤੇ ਭਾਈ ਆਦੀ ਅਸੀਂ ਜਾ ਕੇ ਉਸੇ ਨਾਲ ਗੱਲਬਾਤ ਕਰ ਲਾਂਗੇ ਤੇ ਜਵਾਰਾਂ ਦਾ ਮੰਗ ਪੱਤਰ ਹੈ ਉਹ ਕੱਲ ਲੈ ਲਾਂਗੇ ਸਰ ਕੱਲ ਦੁਕਾਨਦਾਰ ਵੱਲੋਂ ਦੁਕਾਨਾ ਖੋਲ ਸਕਦੇ ਐ ਤੇ ਇਹਦੇ ਬਾਰੇ ਆਲਰੇਡੀ ਇਹਨਾਂ ਵੱਲੋਂ ਦੱਸ ਦਿੱਤਾ ਗਿਆ ਹੈ ਕਿ ਕੱਲ 11 ਵਜੇ ਜਿਹੜਾ ਹੈ ਉਸ ਤੋਂ ਬਾਅਦ ਜਿਹੜਾ ਹੈ ਇਹਨਾਂ ਵੱਲੋਂ ਫੈਸਲਾ ਲਿਆ ਜਾਏਗਾ ਸੋ ਫਿਲਹਾਲ ਜਿਵੇਂ ਹੈ ਸੋਵੇਂ ਹੈ ਨਾਰਮਲ ਹੈ ਜੀ